ਹਰਫ਼ਾਂ ਦੀ ਲੋਅ ਪੰਜਾਬੀ ਸਾਹਿਤਿਕ ਸੱਥ ਵੱਲੋਂ ਅੱਜ ਦੂਸਰੇ ਸਾਹਿਤਿਕ ਸੰਮੇਲਨ ਵਿੱਚ ਲੇਖਕ ਕਾਮਰੇਡ ਮੇਘਰਾਜ ਫੌਜੀ, ਰਾਮਪੁਰਾ ਮੰਡੀ, ਜ਼ਿਲ੍ਹਾ ਬਠਿੰਡਾ ਜੀ ਦੀ ਪੁਸਤਕ ਸੜਕ ਚਾਨਣੀ ਧੁੱਪ ਦੀ ਕੁੰਡ ਚੁਕਾਈ ਕੀਤੀ ਗਈ। ਕੁੰਡ ਚੁਕਾਈ ਵਿੱਚ ਮੁੱਖ ਮਹਿਮਾਨ ਸੁਖਮਿੰਦਰ ਸਿੰਘ ਚੱਠਾ, ਪੰਜਾਬੀ ਸਾਹਿਤਕਾਰ ਮੂਲ ਚੰਦ ਸ਼ਰਮਾ, ਰਵੀਨਾ ਖਾਨ ਮੀਰ, ਪ੍ਰਧਾਨ ਆਲ ਇੰਡੀਆ ਵੂਮੈਨ ਕਾਫਲੇ ਮੀਰ, ਜਸਵਿੰਦਰ ਪੰਜਾਬੀ ਮੁਰਗਾਬੀਆਂ ਨਾਵਲ ਵਾਲੇ, ਲਖਵਿੰਦਰ ਕੌਰ ਪਿੰਕੀ, ਸਰਬਜੀਤ ਕੌਰ ਸਹੋਤਾ, ਸ਼ਮਸ਼ੇਰ ਸਿੰਘ ਮੱਲ੍ਹੀ ਅਤੇ ਪੰਜਾਬੀ ਸੱਥ ਦੇ ਮੈਂਬਰ ਸਾਹਿਬਾਨ ਵੀ ਸ਼ਾਮਲ ਹਨ। ਸੋ ਤਾਲੀਆਂ ਦੀ ਗੂੰਜ ਵਿੱਚ ਪੁਸਤਕ ਨੂੰ ਰਿਲੀਜ਼ ਕੀਤਾ ਗਿਆ, ਪੁਸਤਕ ਦੀ ਕੁੰਡ ਚੁਕਾਈ ਕੀਤੀ ਗਈ। ਧੰਨਵਾਦ।